ਸਰਬਸਦਾਨੀ ਸਾਹਿਬੇ ਕਮਾਲ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਗੁਰੂ ਨਗਰੀ Amritsar ਵਿਖੇ ਇੱਕ ਲਾਸਾਨੀ ਸ਼ਹੀਦੀ ਮਾਰਚ ਸਜਾਇਆ ਜਾ ਰਿਹਾ ਹੈ, ਜੋ ਕਿ Amritsar ਦੇ ਭੰਡਾਰੀ ਪੁਲ ਤੋਂ ਅਰਦਾਸ ਤੋਂ ਬਾਅਦ ਆਰੰਭ ਹੋਇਆ ਸੀ। ਇਸ ਵੇਲੇ Amritsar ਦੇ ਹਾਲ ਬਾਜ਼ਾਰ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਲਾਸਾਨੀ ਸ਼ਹੀਦੀ ਮਾਰਚ ਦੀਆਂ, ਜਿਸ ਦੇ ਵਿੱਚ ਗੱਤਕੇਬਾਜ਼ੀ ਦੇ ਹੈਰਤ ਅੰਗੇਜ਼ ਜ਼ੋਹਰ ਦਿਖਾਉਂਦੀਆਂ ਗੁਰੂ ਕੀ ਲਾਡਲੀਆਂ ਫੌਜਾਂ ਨਿਹੰਗ ਸਿੰਘ ਸ਼ਮੂਲੀਅਤ ਕਰ ਰਹੇ ਨੇ ਔਰ ਲਗਾਤਾਰ ਤਲਵਾਰਬਾਜ਼ੀ ਦੇ, ਨੇਜੇਬਾਜ਼ੀ ਦੇ ਤੋਂ ਗੱਤਕੇ ਦੇ ਵੱਖ-ਵੱਖ ਹੈਰਤ ਅੰਗੇਜ਼ ਜ਼ੋਹਰ ਜਿਹੜੇ ਹੈ ਉਹ ਦਿਖਾਏ ਜਾ ਰਹੇ ਨੇ। ਇਸ ਤੋਂ ਇਲਾਵਾ ਸ਼ਬਦੀ ਧੁਨਾਂ ਵਜਾਉਂਦੀਆਂ ਸਕੂਲੀ ਬੱਚਿਆਂ ਦੀਆਂ ਬੈਂਡ ਪਾਰਟੀਆਂ ਵੱਡੀ ਗਿਣਤੀ ਵਿੱਚ ਇਸ ਲਾਸਾਨੀ ਸ਼ਹੀਦੀ ਮਾਰਚ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਤੋਂ ਬੇਹੱਦ ਅਦਭੁਤ ਅਲੌਕਿਕ ਨਜ਼ਾਰਾ ਇਸ ਵੇਲੇ ਗੁਰੂ ਨਗਰੀਆਂ ਦੀਆਂ ਸੜਕਾਂ ਤੇ ਦੇਖਣ ਨੂੰ ਮਿਲ ਰਿਹਾ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਦਸ਼ਮ ਪਿਤਾ ਦੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ, ਯਾਦ ਕਰਨ ਦੇ ਲਈ, ਨਮਨ ਕਰਨ ਦੇ ਲਈ ਇਸ ਲਾਸਾਨੀ ਮਾਰਚ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਤੋਂ ਬੇਹੱਦ ਹੈਰਤਅੰਗੇਜ਼ ਕਰਤੱਵ ਦਿਖਾਏ ਜਾ ਰਹੇ ਨੇ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ। ਤਲਵਾਰਬਾਜ਼ੀ ਦੇ ਬੇਹੱਦ ਖਤਰਨਾਕ ਜਿਹੜੇ ਹੈ ਤੇ ਹੈਰਤ ਅੰਗੇਜ਼ ਕਰਤੱਵ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਬਖਸ਼ੀ ਗਈ ਸਿੱਖ ਸ਼ਸਤਰ ਵਿੱਦਿਆ, ਸਿੱਖ ਸ਼ਸਤਰ ਕਲਾ ਨੂੰ ਜਿਉਂਦਾ ਰੱਖ ਰਹੀਆਂ ਨੇ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ, ਜੋ ਲੋਕਾਂ ਦੀ ਵੱਡੀ ਖਿੱਚ ਦਾ ਕੇਂਦਰ ਬਣਦੀਆਂ ਨੇ। ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਪ੍ਰਬੰਧਕਾਂ ਵੱਲੋਂ ਕਿ ਸਾਡੀ ਨੌਜਵਾਨ ਪੀੜ੍ਹੀ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਤੋਂ ਜਾਣੂ ਹੋ ਸਕੇ।
ਵਾਹਿ ਖਾਲਸਾ ਵੀ ਫਤਿਹ ਜੀ। ਗੁਰੂ ਸਾਹਿਬ ਦੀ ਬਖਸ਼ਿਸ਼ ਜੀ। ਕਰ ਕਰ ਮੈਨੂੰ ਬੋਲਣ ਦੇ, ਬੋਲਣ ਦਿਓ, ਮੈਨੂੰ ਬੋਲਣ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵੀ ਫਤਿਹ ਜੀ। ਬੜਾ ਤਗੜਾ ਉਪਰਾਲਾ ਹੈਗਾ ਜੀ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈਗੀ ਹੈ ਜੀ। ਕਰ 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 ਜੀ ਤੁਹਾਡੇ ਬਾਅਦ।
ਅੱਜ ਦਾ ਸ਼ਹੀਦੀ ਲਾਸਾਨੀ ਮਾਰਚ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਤੇ ਮਾਂ ਗੁਜਰੀ ਦੀ ਯਾਦ ਵਿੱਚ ਹੈ। ਅੱਜ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਲਾਸਾਨੀ ਸ਼ਹੀਦੀ ਮਾਰਚ ਮਾਤਾ ਗੁਜਰੀ ਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੀਤਾ ਜਾ ਰਿਹਾ ਹੈ, ਤਾਂ ਕਿ ਬੱਚਿਆਂ ਨੂੰ ਆਪਣੇ ਵਿਰਸੇ ਤੋਂ ਜਾਣੂ ਕਰਾਈਏ। ਸਾਰਿਆਂ ਨੂੰ ਆਪਣੇ ਧਰਮ ਮੁਬਾਰਕ। ਕੋਈ ਕੁਛ ਮਨਾਵੇ, ਪਰ ਸਾਡੇ ਬੱਚਿਆਂ ਨੂੰ ਆਪਣੇ ਵਿਰਸਾ ਯਾਦ ਕਰਕੇ ਆਪਣੇ ਗੁਰੂ ਸਾਹਿਬਾਂ ਦੇ ਦਿਨ ਮਨਾਉਣੇ ਚਾਹੀਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਇੱਕ ਵਧੀਆ ਉਪਰਾਲਾ ਕੀਤਾ ਗਿਆ, ਸ਼ਹੀਦੀ ਮਾਰਚ ਸਜਾਇਆ ਜਾ ਰਿਹਾ ਹੈ।
ਬਹੁਤ ਹੀ ਸਲੂਜਾ ਪਰਿਵਾਰ ਵੱਲੋਂ, ਸਰਦਾਰ ਸਤਨਾਮ ਸਿੰਘ, ਸਰਦਾਰ ਹਰਮੀਤ ਸਿੰਘ ਵੱਲੋਂ ਜਿੰਨੀ ਵੀ ਸ਼ਲਾਘਾ ਹੋ ਸਕੇ ਇਸ ਪਰਿਵਾਰ ਦੀ ਕਰਨੀ ਚਾਹੀਦੀ ਏ, ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੂੰ ਹਰ ਸਾਲ ਬੜੇ ਵੱਡੇ ਰੂਪ ਦੇ ਵਿੱਚ ਲਾਸਾਨੀ ਸ਼ਹੀਦੀ ਮਾਰਚ ਕੱਢ ਕੇ ਯਾਦ ਕਰਦੇ ਨੇ ਔਰ ਹੋਰਨਾਂ ਨੂੰ ਵੀ ਉਪਦੇਸ਼ ਦਿੰਦੇ ਨੇ, ਆਪਣੇ ਬੱਚਿਆਂ ਨੂੰ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦੇ ਕੇ ਨਸ਼ਿਆਂ ਤੋਂ ਦੂਰ ਰੱਖਣਾ ਚਾਹੀਦਾ।
ਤਾਂ ਇੱਕ ਬੜਾ ਖੂਬਸੂਰਤ ਦ੍ਰਿਸ਼ ਹੈ ਇਹ, ਨਿੱਕੇ ਨਿੱਕੇ ਸਕੂਲੀ ਬੱਚੇ ਜੋ ਖਾਲਸਾਈ ਬਾਣੇ ਵਿੱਚ ਸੱਜ ਕੇ, ਹੱਥ ਵਿੱਚ ਸ਼੍ਰੀ ਸਾਹਿਬ ਪਕੜ ਕੇ, ਘੋੜਿਆਂ ਤੇ ਸਵਾਰ ਹੋ ਕੇ ਇਸ ਲਾਸਾਨੀ ਮਾਰਚ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਤਾਂ ਬੇਹੱਦ ਅਦਭੁਤ ਨਜ਼ਾਰਾ ਹੈ। ਦਸ਼ਮ ਪਿਤਾ ਦੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਮਹਾਨ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਹੈ, ਯਾਦ ਕੀਤਾ ਜਾ ਰਿਹਾ ਹੈ। ਹੋਰ ਵੀ ਇੱਥੇ ਲੋਕ ਮੌਜੂਦ ਨੇ ਜੋ ਇਸ ਸ਼ਹੀਦੀ ਮਾਰਚ ਵਿੱਚ ਸ਼ਮੂਲੀਅਤ ਕਰ ਰਹੇ ਨੇ। ਵੱਖ-ਵੱਖ ਸ਼ਹਿਰ ਵਾਸੀਆਂ ਦੇ ਨਾਲ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੋਗੇ? ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ, ਲਾਸਾਨੀ ਸ਼ਹੀਦੀ ਮਾਰਚ ਸਜਾਇਆ ਗਿਆ,
ਸਰ ਕਹੋ। ਹਾਂਜੀ ਸਰ, ਅਸੀਂ ਬਹੁਤ ਧੰਨਵਾਦ ਹਾਂ ਕਿ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਹੈ ਕਿ ਜੋ ਸਾਹਿਬਜ਼ਾਦਿਆਂ ਨੂੰ ਅਸੀਂ ਯਾਦ ਕਰਕੇ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਕੇ ਅਸੀਂ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹਾਂ ਔਰ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਉਤਸ਼ਾਹ ਵੱਧ ਰਿਹਾ ਹੈ।
ਬਿਲਕੁਲ ਸਿੱਖੀ ਨਾਲ ਜੁੜਨ ਦੀ ਪ੍ਰੇਰਨਾ ਮਿਲਦੀ ਹੈ।
ਹਾਂਜੀ ਜੀ, ਇਹਦੇ ਨਾਲ ਸਾਨੂੰ ਸਿੱਖੀ ਨਾਲ ਜੁੜਨ ਦੀ ਪ੍ਰੇਰਨਾ ਮਿਲਦੀ ਹੈ ਔਰ ਬੱਚਿਆਂ ਦੇ ਵਿੱਚ ਵੀ ਇਹ ਚੀਜ਼ ਹੁੰਦਾ ਕਿ ਅਸੀਂ ਦਸਤਾਰ ਨੂੰ ਸਜਾਉਣਾ ਹੈ।
ਬਿਲਕੁਲ, ਉਹ ਬੱਚੇ ਜੋ ਸਿੱਖ ਕੌਮ ਤੋਂ ਦੀ ਮਹਾਨ ਸ਼ਹਾਦਤ ਤੋਂ ਜਾਣੂ ਹੋ ਕੇ ਜੋ ਹੈ ਉਹ। ਕੀ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਸੈਕਟਰੀ ਮਾਤਾ ਖੀਵੀ ਜੀ ਮੈਮੋਰੀਅਲ ਟਰਸਟ, ਜੋ ਹਰ ਸਾਲ ਦੀ ਤਰ੍ਹਾਂ ਇਸ ਵਾਰੀ 8ਵੇਂ ਸਾਲ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਹੈ ਸ਼ਹੀਦੀ ਮਾਰਚ, ਜੋ Amritsar ਵਿਖੇ ਭੰਡਾਰੀ ਪੁਲ ਤੋਂ ਸ਼ੁਰੂ ਕਰਕੇ ਹਾਲ ਬਾਜ਼ਾਰ ਤੋਂ ਹੁੰਦਾ ਹੋਇਆ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਤੱਕ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਕਾਰਜ ਜਿਹੜੇ ਨੇ ਉਹ ਛੋਟੇ ਬੱਚਿਆਂ ਵੱਲੋਂ ਸੰਪੂਰਨ ਕੀਤੇ ਜਾ ਰਹੇ ਨੇ। ਜਿਵੇਂ ਆਪ ਜੀ ਦੇਖ ਸਕਦੇ ਹੋ ਕਿ ਪੰਜ ਪਿਆਰੇ ਤੋਂ ਲੈ ਕੇ ਸ਼ਬਦੀ ਜਥੇ, ਗੱਤਕਾ ਪਾਰਟੀਆਂ, ਸਕੂਲ ਬੈਂਡ, ਸਾਰੇ ਕਾਰਜ ਛੋਟੇ ਬੱਚਿਆਂ ਵੱਲੋਂ ਕੀਤੇ ਜਾ ਰਹੇ ਨੇ, ਤਾਂ ਜੋ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਇੱਕ ਸੰਦੇਸ਼ ਦੇ ਸਕੀਏ ਕਿ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਸਿੱਖੀ ਸਰੂਪ ਨੂੰ ਬਚਾਉਣ ਲਈ, ਧਰਮ ਦੀ ਰੱਖਿਆ ਦੇ ਲਈ ਆਪਣਾ ਸਰਬੰਸ ਵਾਰ ਦਿੱਤਾ ਹੈ। ਸੋ ਅਸੀਂ ਆਪਣੇ ਸਾਹਿਬਜ਼ਾਦਿਆਂ ਦੇ ਵਾਰਿਸ ਬਣਨਾ ਹੈ, ਔਰ ਅਗਰ ਅਸੀਂ ਸਾਹਿਬਜ਼ਾਦਿਆਂ ਦੇ ਵਾਰਿਸ ਬਣਨਾ ਹੈ ਤੇ ਸਭ ਤੋਂ ਪਹਿਲਾਂ ਸਾਡਾ ਸਰੂਪ ਜੋ ਹੈ ਉਹ ਸਾਡੇ ਸਾਹਿਬਜ਼ਾਦਿਆਂ ਵਰਗਾ ਹੋਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ? ਕਿਹੜੀ ਕਲਾਸ ਪੜ੍ਹਦੇ ਹੋ?
ਮੇਰਾ ਨਾਮ ਕੰਵਰਪ੍ਰੀਤ ਸਿੰਘ ਸਲੂਜਾ, ਮੈਂ ਕਲਾਸ 6 'ਚ ਪੜ੍ਹਦਾ ਵਾਂ।
ਕੀ ਕਹਿਣਾ ਚਾਹੋਗੇ, ਅੱਜ ਖਾਲਸਾਈ ਬਾਣੇ ਵਿੱਚ ਸੱਜ ਕੇ ਸ਼ਹੀਦੀ ਮਾਰਚ ਵਿੱਚ ਸ਼ਮੂਲੀਅਤ ਕਰ ਰਹੇ ਹੋ?
ਮੈਂ ਸਾਰੀ ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਆਪਣੀ ਸਿੱਖੀ ਨੂੰ ਕਦੀ ਨਾ ਭੁੱਲੋ, ਹਰ ਥਾਂ ਆਪਣੇ ਕੇਸ ਨਾ ਕਟਾਓ, ਆਪਣੀ ਸਿੱਖੀ ਦਾ ਨਾਮ ਉੱਚਾ ਕਰੋ।
ਕਿਸ ਤਰ੍ਹਾਂ ਲੱਗ ਰਿਹਾ ਜੇ ਖਾਲਸਾਈ ਬਾਣੇ ਸਜੇ ਹੋ, ਕੀ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਬਹੁਤ ਖੁਸ਼ ਹੋ ਰਿਹਾ ਵਾਂ ਤੇ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਮੈਂ ਇੱਕ ਸਿੰਘ ਹਾਂ।
ਬਿਲਕੁਲ, ਇਹ ਇਸ ਛੋਟੇ ਜਿਹੇ ਬੱਚੇ ਦੇ ਜਜ਼ਬਾਤ ਨੇ ਕਿ ਉਹ ਮਾਣ ਮਹਿਸੂਸ ਕਰ ਰਿਹਾ ਹੈ ਸਿੱਖੀ ਨਾਲ ਜੁੜ ਕੇ। ਤਾਂ ਇੱਕ ਹੋਰ ਅਦਭੁਤ ਨਜ਼ਾਰਾ ਪੇਸ਼ ਕਰਨ ਜਾ ਰਿਹਾ ਕਿ Amritsar ਦੀ ਜੋ ਜਾਮਾ ਮਸਜਿਦ ਹੈ, ਮਸਜਿਦ ਸਿਕੰਦਰ ਖਾਨ ਹਾਲ ਬਾਜ਼ਾਰ ਦੇ ਵਿੱਚ ਮੌਜੂਦ ਹੈ, ਤਾਂ ਮੁਸਲਮਾਨ ਭਾਈਚਾਰਾ ਵੀ ਇੱਥੇ ਪਹੁੰਚਿਆ ਹੈ। ਇਸ ਲਾਸਾਨੀ ਮਾਰਚ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਆਪਾਂ ਆਪਣਾ ਨਾਮ ਬਤਾਈਏ।
ਇੱਕ ਮਿੰਟ, ਇੱਕ ਮਿੰਟ, ਸਨਮਾਨਿਤ ਕਰ
ਆਪਣਾ ਨਾਮ ਬਤਾਈਏ।
ਕਰ ਲਈ ਭਲਾ। ਮੇਰਾ ਨਾਮ ਅਬਦੁਲ ਨੂਰ ਹੈ, ਪ੍ਰੈਜ਼ੀਡੈਂਟ ਮਜਲਿਸ ਅਹਰਾਰ ਇਸਲਾਮ ਹਿੰਦ ਪੰਜਾਬ।
क्या कहना चाहेंगे, आज Shaheedi March ਸਜਾਇਆ ਜਾ ਰਿਹਾ, ਸਵਾਗਤ ਕਰਨੇ ਕੇ ਲਈ ਪਹੁੰਚੇ हैं?
ਅੱਜ ਜਿਹੜਾ ਹੈ ਸ਼ਹੀਦੀ ਮਾਰਚ ਜਿਹੜਾ ਨਿਕਲ ਰਿਹਾ ਹੈ, ਇੱਕ ਪਿਆਰ ਭਾਈਚਾਰੇ ਦਾ ਸੰਦੇਸ਼ ਦੇਣ ਵਾਸਤੇ ਸਾਡਾ ਮੁਸਲਿਮ ਸਮਾਜ ਅੱਜ ਇਕੱਠਾ ਹੋਇਆ ਹੈ। ਅੱਜ ਜਿਹੜੇ ਪੰਜ ਪਿਆਰੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏ ਮੁਸਲਿਮ ਸਮਾਜ ਵੱਲੋਂ। ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਮੁਲਕ ਦੇ ਵਿੱਚ ਭਾਈਚਾਰਾ ਕਾਇਮ ਰਹੇ। ਜਿਹੜੀਆਂ ਸ਼ਹੀਦੀਆਂ ਦਿੱਤੀਆਂ ਗਈਆਂ, ਉਹ ਜ਼ਬਰ ਤੇ ਜ਼ੁਲਮ ਦੇ ਖਿਲਾਫ ਦਿੱਤੀਆਂ ਗਈਆਂ। ਅੱਜ ਵੀ ਜੇ ਕੋਈ ਜ਼ਬਰ ਜ਼ੁਲਮ ਕਰਦਾ ਤੇ ਅੱਜ ਵੀ ਸਾਡੀ ਸਾਰੀ ਕੌਮ, ਮੁਸਲਿਮ ਹੈ, ਸਿੱਖ ਹੈ, ਹਿੰਦੂ ਹੈ, ਈਸਾਈ ਹੈ, ਸਾਰੇ ਖਲੋਤੇ ਹੈ ਉਸ ਜ਼ਬਰ ਤੇ ਜ਼ੁਲਮ ਦੇ ਖਿਲਾਫ। ਅੱਜ ਵੀ ਇਨਸ਼ਾਅੱਲਾ ਖੜੇ ਰਵਾਂਗੇ।
ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਪਹਿਲੀ ਪਾਤਸ਼ਾਹੀ ਵੱਲੋਂ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਗਿਆ ਸੀ ਤੇ ਉਸ ਰਸਤੇ ਤੇ ਚੱਲਦੇ ਅੱਜ ਵੱਖ-ਵੱਖ ਧਰਮਾਂ, ਵੱਖ-ਵੱਖ ਵਰਗਾਂ ਦੇ ਲੋਕਾਂ ਵੱਲੋਂ ਇਸ ਲਾਸਾਨੀ ਮਾਰਚ ਦੇ ਵਿੱਚ ਦਾ ਸਵਾਗਤ ਕੀਤਾ ਜਾ ਰਿਹਾ ਹੈ। ਪੰਜ ਪਿਆਰੇ ਜੋ ਘੋੜਿਆਂ ਤੇ ਸਵਾਰ ਨੇ, ਉਹਨਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਿਰੋਪਾਉ ਭੇਂਟ ਕੀਤਾ ਜਾ ਰਿਹਾ ਹੈ। ਤੋਂ ਬੇਹੱਦ ਇੱਕ ਅਦਭੁਤ ਨਜ਼ਾਰਾ ਇਸ ਵੇਲੇ, ਜਾਂ ਇਹ ਕਹਿ ਲਈਏ ਕਿ ਗੁਰੂ ਨਗਰੀ ਇਸ ਵੇਲੇ ਖਾਲਸਾਈ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ, ਕਿਉਂਕਿ ਜ਼ਿਆਦਾਤਰ ਸਕੂਲੀ ਜੋ ਬੱਚੇ ਨੇ ਉਹ ਖਾਲਸਾਈ ਬਾਣੇ ਦੇ ਵਿੱਚ ਸੱਜ ਕੇ ਇਸ ਲਾਸਾਨੀ ਸ਼ਹੀਦੀ ਮਾਰਚ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੀ ਹਾਲ ਜੇ?
ਕੀ ਕਹਿਣਾ ਚਾਹੋਗੇ, ਇੱਕ ਬੜਾ ਖਾਸ ਉਪਰਾਲਾ ਕੀਤਾ ਗਿਆ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਦਸ਼ਮ ਪਿਤਾ ਦੇ ਪਰਿਵਾਰ ਦੀ ਜੋ ਕੁਰਬਾਨੀ ਹੈ ਉਸ ਤੋਂ ਜਾਣੂ ਹੋ ਸਕੇ।
ਇਹ ਉਪਰਾਲਾ ਤੇ ਬਹੁਤ ਵਧੀਆ ਜੀ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਮੈਂ ਕਹਿੰਦਾ ਇਹ ਉਪਰਾਲਾ ਸਾਰਿਆਂ ਨੂੰ ਕਰਨਾ ਚਾਹੀਦਾ, ਇਹ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਬਹੁਤ ਹੀ ਮਤਲਬ ਬੱਚਿਆਂ ਦੇ ਵਿੱਚ ਪ੍ਰੇਰਨਾ ਇੱਕ ਇਹੋ ਜਿਹੀ ਜਾਂਦੀ ਹੈ ਕਿ ਮਤਲਬ ਸਾਨੂੰ ਆਪਣੇ ਗੁਰਸਿੱਖੀ ਜੀਵਨ ਨਾਲ ਜੁੜਨਾ ਚਾਹੀਦਾ।
ਜਜ਼ਬਾ ਵੇਖ ਕੇ ਸਹਿਜੇ ਹੀ ਉਹ ਦ੍ਰਿਸ਼ ਯਾਦ ਆਉਂਦੇ ਆ।
ਮਾਰੇ ਉਹ ਦ੍ਰਿਸ਼ ਤੇ ਮਾਰੇ ਅੱਜ ਦਾ ਦਿਨ ਤੁਸੀਂ ਦੇਖੋ, ਅੱਜ ਦਾ ਦਿਨ ਪਰਿਵਾਰ ਵਿਛੋੜਾ ਹੈ। ਸਰਸਾ ਨਦੀ ਦੇ ਕੋਲ ਜੰਗ ਜਿਹੜੀ ਹੋਈ, ਉਹਦੇ ਚ ਸਾਰਾ ਪਰਿਵਾਰ ਵਿਛੜ ਗਿਆ ਗੁਰੂ ਕਲਗੀਧਰ ਪਾਤਸ਼ਾਹ ਦਾ। ਉਸ ਤੋਂ ਬਾਅਦ ਜੰਗਾਂ 'ਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਫਿਰ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਿਆ ਗਿਆ। ਇਹ ਦਿਨ ਕੋਈ ਭੁੱਲਣ ਵਾਲੇ ਦਿਨ ਨਹੀਂ ਗਿਆ ਤੇ ਬਹੁਤ ਦਰਦ ਭਰੇ ਦਿਨ ਹੈਗੇ ਨੇ ਜਿਹੜੇ ਅੱਜ ਦੇ ਦਿਨ, ਜਿਹੜਾ ਹਫਤਾ ਲੰਘਦਾ ਨਾ, ਇਹ ਤੇ ਸਾਰਾ ਪਰਿਵਾਰ ਹੀ ਵਿਛੜ ਗਿਆ ਗੁਰੂ ਸਾਹਿਬ ਦਾ। ਤੇ ਗੁਰੂ ਸਾਹਿਬ ਦੇ ਬੱਚਿਆਂ ਨੇ ਜਾਂ ਜੋ ਗੁਰੂ ਸਾਹਿਬ ਨੇ ਕੀਤਾ ਸਾਡੇ ਕੌਮ ਧਰਮ ਵਾਸਤੇ, ਦੇਸ਼ ਵਾਸਤੇ ਕੀਤਾ ਸਾਰਾ ਕੁਝ, ਕੋਈ ਆਪਣਾ ਉਹਨਾਂ ਦਾ ਪਰਸਨਲ ਥੋੜ੍ਹੀ ਸੀ। ਇਸ ਦੇਸ਼ ਵਾਸਤੇ ਜੋ ਕੁਝ ਹੋਇਆ ਉਹ ਪਾਤਸ਼ਾਹ ਨੇ ਆਪਣੇ ਪੁੱਤਰ ਵਾਰ
ਬਲੀਦਾਨ ਸੀ, ਕੌਮ ਵਾਸਤੇ ਸੀ, ਦੇਸ਼ ਵਾਸਤੇ ਸੀ।
ਦੇਸ਼ ਵਾਸਤੇ ਵੀ ਸੀ ਤੇ ਕੌਮ ਵਾਸਤੇ ਵੀ ਸੀ ਜੀ। ਦੇਸ਼ ਵਾਸਤੇ ਪਹਿਲੇ ਸੀ, ਇਸ ਦੇਸ਼ ਵਾਸਤੇ ਗੁਰੂ ਸਾਹਿਬ ਦੀਆਂ ਕੋਈ ਆਪਣੀਆਂ
ਉਪਰਾਲੇ ਨਾਲ ਸਿੱਖੀ ਨਾਲ ਜੁੜਨ ਦੀ ਪ੍ਰੇਰਨਾ ਜ਼ਰੂਰ ਮਿਲਦੀ ਹੈ।
ਬਿਲਕੁਲ ਮਿਲਦੀ ਹੈ ਜੀ, ਪ੍ਰੇਰਨਾ ਮਿਲਦੀ ਹੈ। ਬੱਚੇ ਪਤਿਤ ਪੁਣੇ ਤੋਂ ਬਚਦੇ ਨੇ, ਨਸ਼ੇ ਤੋਂ ਬਚਦੇ ਨੇ, ਇਹ ਤੇ ਪ੍ਰੇਰਨਾ ਮਿਲਦੀ ਹੈ ਔਰ ਬੜਾ ਜ਼ਰੂਰੀ ਹੈ ਇਹ ਤੇ ਹਰ ਕਿਸੇ ਨੂੰ ਇਹ ਚੀਜ਼ਾਂ ਇਹ ਕਰਨੀਆਂ ਚਾਹੀਦੀਆਂ। ਘਰ ਘਰ 'ਚ ਇਹ ਸੁਨੇਹਾ ਹੋਣਾ ਚਾਹੀਦਾ। ਇਸ ਹਫਤੇ ਤੇ ਸਾਰਿਆਂ ਨੂੰ ਵੱਧ ਚੜ੍ਹ ਕੇ ਇਹ ਦਿਨ ਮਨਾਉਣੇ ਚਾਹੀਦੇ ਕਿ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਕੋਈ ਸਮਝ ਮਿਲ ਸਕੇ, ਆਪਣੇ ਪਤਿਤ ਪੁਣੇ ਤੋਂ ਬਚ ਸਕਣ, ਨਸ਼ਿਆਂ ਤੋਂ ਬਚ ਸਕਣ। ਇਹ ਬੜੀ ਵੱਡੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦਾਸ ਕਮਲ ਭਾਟੀਆ, ਮੈਂ ਸਰਦਾਰ ਸੁਖਵੰਤ ਸਿੰਘ ਬਿੱਟੂ ਸਲੂਜਾ ਪਰਿਵਾਰ ਦੇ ਨਾਲ ਅੱਜ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਸ਼ਹਾਦਤ ਬਾਰੇ ਅੱਜ ਜਿਹੜਾ ਇਹ ਮਾਰਚ ਨਿਕਲ ਰਿਹਾ, ਇਹਦੇ ਵਿੱਚ ਸ਼ਾਮਲ ਹੋਇਆ ਹਾਂ ਆਪਣੀ ਦਿਲੋਂ ਸ਼ਰਧਾਂਜਲੀ ਦੇਣ ਵਾਸਤੇ। ਹਿੰਦੂ ਧਰਮ 'ਚ ਜੰਮੇ ਹੋਣ ਦੇ ਨਾਤੇ ਮੈਂ ਤੇ ਮੇਰਾ ਪਰਿਵਾਰ, ਪੂਰਾ ਹਿੰਦੂ ਸਮਾਜ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਿਣੀ ਹੈ, ਕਿਉਂਕਿ ਜੇ ਉਹ ਸ਼ਹਾਦਤ ਨਾ ਦਿੰਦੇ ਤੇ ਅੱਜ ਸ਼ਾਇਦ ਮੈਂ ਵੀ ਮੁਸਲਮਾਨ ਹੁੰਦਾ ਤੇ ਮੈਂ ਵੀ ਅੱਜ ਰਾਤ ਨੂੰ ਗਊ ਖਾਂਦਾ। ਤੇ ਅੱਜ ਦੀ ਸ਼ਹਾਦਤ ਸਾਨੂੰ ਸਭ ਤੋਂ ਪਹਿਲਾਂ ਅੱਜ ਇਸ ਮਾਰਚ ਦੀ ਅਗਵਾਈ ਹਿੰਦੂ ਸਮਾਜ ਨੂੰ ਕਰਨੀ ਚਾਹੀਦੀ ਸੀ। ਕਿਉਂ? ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲੇ ਅਨੁਯਾਈ ਸਿੰਧੀ ਪਰਿਵਾਰ ਨੇ। ਅੱਜ ਵੀ ਦਿੱਲੀ ਦੇ ਵਿੱਚ ਸੀਸਗੰਜ ਸਾਹਿਬ ਦੇ ਵਿੱਚ ਗੁਰੂ ਪੁਰਬ ਦੀ ਅਗਵਾਈ, ਨਗਰ ਕੀਰਤਨ ਦੀ ਅਗਵਾਈ ਸਿੰਧੀ ਪਰਿਵਾਰ ਕਰਦੇ ਨੇ। ਤੇ ਸਾਡਾ ਫਰਜ਼ ਬਣਦਾ ਹਿੰਦੂ ਹੋਣ ਦੇ ਨਾਤੇ ਕਿ ਜੇ ਗੁਰੂ ਸਾਹਿਬ ਦਾ ਪਰਿਵਾਰ ਸ਼ਹਾਦਤ ਨਾ ਦਿੰਦਾ ਤੇ ਅੱਜ ਸ਼ਾਇਦ ਇਹ ਸਾਰਾ ਹਿੰਦ ਜਿਹੜਾ ਵਾ ਇੱਕ ਮੁਗਲ ਸਾਮਰਾਜ ਬਣਿਆ ਹੁੰਦਾ। ਤੇ ਇੱਕ ਸੂਈ ਚੁੱਭ ਜਾਵੇ ਤੇ ਸਾਡੇ ਅਥਰੂ ਨਹੀਂ ਰੁਕਦੇ, ਮੂੰਹ ਤੇ ਕੰਬਲ ਆ ਜਾਵੇ ਤੇ ਸਾਡਾ ਸਾਹ ਔਖਾ ਹੋ ਜਾਂਦਾ। ਧੰਨ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਨੀਹਾਂ ਵਿੱਚ ਚਿਣਾ ਕੇ ਆਪਣੇ ਆਪ ਨੂੰ ਸਾਡਾ ਧਰਮ ਬਚਾਇਆ। ਹਿੰਦ ਦੀ ਚਾਦਰ ਨੇ ਪੂਰਾ ਹਿੰਦ ਬਣਾਇਆ। ਹਿੰਦੁਸਤਾਨ ਅਸਲੀ, ਅੱਜ ਹਿੰਦੁਸਤਾਨ ਸਫਲ ਹੈ ਜੇ ਗੁਰੂ ਸਾਹਿਬ ਦੀ ਸ਼ਹਾਦਤ ਹੈ ਤੇ ਸਫਲ ਹੈ। ਜੇ ਸ਼ਹਾਦਤ ਨਾ ਹੁੰਦੀ ਤੇ ਅੱਜ ਇਹ ਮਾਰਚ ਵੀ ਨਹੀਂ ਸੀ ਨਿਕਲਣੇ। ਅੱਜ ਅਸੀਂ ਸਾਰੇ ਹੀ ਮੁਗਲਾਂ ਦੇ ਇੱਕ ਜੂਠੇ ਪਿਆਲੇ ਦੇ ਵਿੱਚ ਭੋਜਨ ਖਾਂਦੇ ਤੇ ਗੁਲਾਮੀ ਦਾ ਜੀਵਨ ਜੀਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਆ ਬਾਤ ਹੈ! ਜਜ਼ਬਾਤ, ਸਲਾਮ ਹੈ ਇਹਨਾਂ ਜਜ਼ਬਾਤਾਂ ਨੂੰ, ਇਹਨਾਂ ਭਾਵਨਾਵਾਂ ਨੂੰ। ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ ਇਸ ਹਿੰਦੂ ਨੌਜਵਾਨ ਨੇ, ਸਜਦਾ ਕੀਤਾ ਦਸ਼ਮ ਪਿਤਾ ਦੇ ਪਰਿਵਾਰ ਦੀ ਮਹਾਨ ਸ਼ਹਾਦਤ ਨੂੰ, ਗੁਰੂ ਸਾਹਿਬ ਦੇ ਤਿਆਗ ਬਲੀਦਾਨ ਨੂੰ, ਨੌਵੀਂ ਪਾਤਸ਼ਾਹੀ ਦੀ ਕੁਰਬਾਨੀ ਨੂੰ। ਬੇਹੱਦ ਅਦਭੁਤ ਨਜ਼ਾਰਾ ਅੱਜ ਗੁਰੂ ਨਗਰੀ Amritsar ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ।
ਤੋ ਇਹ ਤਸਵੀਰਾਂ ਨੇ Amritsar ਦੇ ਹਾਲ ਬਾਜ਼ਾਰ ਦੀਆਂ, ਜਿੱਥੇ ਭੰਡਾਰੀ ਪੁਲ ਤੋਂ ਅਰਦਾਸ ਤੋਂ ਬਾਅਦ ਜਿਹੜਾ ਲਾਸਾਨੀ ਸ਼ਹੀਦੀ ਮਾਰਚ ਆਰੰਭ ਹੋਇਆ ਸੀ, ਉਹ ਇਸ ਵੇਲੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ ਨਿਕਲ ਰਿਹਾ ਹੈ। ਸ਼ਹਿਰ ਵਾਸੀਆਂ ਵੱਲੋਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀਆਂ ਮਹਾਨ ਸ਼ਹਾਦਤ ਨੂੰ ਸਿਜਦਾ ਕਰਦਿਆਂ ਇਸ ਲਾਸਾਨੀ ਸ਼ਹੀਦੀ ਮਾਰਚ ਦਾ ਥਾਂ ਥਾਂ ਤੇ ਸਵਾਗਤ ਕੀਤਾ ਜਾ ਰਿਹਾ ਹੈ। ਘੋੜਿਆਂ ਤੇ ਸਵਾਰ ਪੰਜ ਪਿਆਰਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਂ ਭੇਟ ਕੀਤੇ ਜਾ ਰਹੇ ਨੇ। ਦਸ਼ਮ ਪਿਤਾ ਦੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਮਹਾਨ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ। ਤੋ ਇਹ ਇੱਕ ਚੰਗਾ ਉਪਰਾਲਾ ਹੈ ਵੱਖ-ਵੱਖ ਇਹਨਾਂ ਜਥੇਬੰਦੀਆਂ ਦਾ, ਜਿਨ੍ਹਾਂ ਵਜੋਂ ਪਿਛਲੇ 8 ਵਰਿਆਂ ਤੋਂ ਲਗਾਤਾਰ ਇਹ ਸ਼ਹੀਦੀ ਮਾਰਚ ਸਜਾਇਆ ਜਾ ਰਿਹਾ ਹੈ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਸਿੱਖ ਕੌਮ ਦੇ ਕੁਰਬਾਨੀਆਂ ਭਰੇ ਇਤਿਹਾਸ ਤੋਂ ਜਾਣੂ ਹੋ ਕੇ ਸਿੱਖੀ ਨਾਲ ਜੁੜਨ ਦੀ ਪ੍ਰੇਰਣਾ ਹਾਸਲ ਕਰ ਸਕੇ।